ਅਸੀਂ 3704 ਅਧਿਆਪਕ ਯੂਨੀਅਨ, ਜਦੋਂ ਸਾਡੀ ਮਤਲਬ ਕਿ ਭਰਤੀ ਦਾ ਇਸ਼ਤਿਹਾਰ ਆਇਆ ਸੀ, ਉਦੋਂ ਉਹਦੇ 'ਚ ਪੰਜਾਬ ਪੇ ਸਕੇਲ ਦਾ ਜਿਹੜਾ ਲਿਖਿਆ ਗਿਆ ਸੀਗਾ, ਪਰ ਬਾਅਦ ਦੇ ਵਿੱਚ ਇਹਨਾਂ ਨੇ ਉਦੋਂ ਦੀ ਕਾਂਗਰਸ ਸਰਕਾਰ ਨੇ 17/7/20 ਨੂੰ ਇੱਕ ਨਵਾਂ ਸਕੇਲ ਲਾਗੂ ਕਰਤਾ, ਸੈਂਟਰ ਪੇ ਸਕੇਲ, ਜੋ ਕਿ ਨਾ ਪੂਰਾ ਸੈਂਟਰ ਦਾ ਸੀ, ਨਾ ਪੂਰਾ ਪੰਜਾਬ ਸਰਕਾਰ ਦਾ ਸੀਗਾ। ਤਨਖਾਹਾਂ ਸਾਡੀਆਂ ਜਿਹੜੀਆਂ ਘੱਟੋ ਘੱਟ 15-15, 20-20 ਹਜ਼ਾਰ ਰੁਪਏ ਘਟਾ ਤੀਆਂ। ਹਾਈ ਕੋਰਟ ਦਾ ਸਹਾਰਾ ਲਿਆ, ਹਾਈ ਕੋਰਟ ਦੇ ਵਿੱਚ ਕੇਸ ਲਾਇਆ ਤੇ ਹਾਈ ਕੋਰਟ ਦੇ ਵਿੱਚੋਂ ਕੇਸ ਹੈ ਜਿਹੜਾ ਅਸੀਂ ਜਿੱਤ ਚੁੱਕੇ ਹਾਂ। ਉਸ ਤੋਂ ਬਾਅਦ ਸੁਪਰੀਮ ਕੋਰਟ ਤੋਂ ਵੀ ਜਿੱਤ ਚੁੱਕੇ ਹਾਂ, ਪਰ ਸਰਕਾਰ ਹੈ ਜਿਹੜੀ DPI ਵਿਭਾਗ ਹੈ, ਉਹ ਸਾਡਾ ਕੋਈ ਵੀ ਪੱਤਰ ਜਾਰੀ ਨਹੀਂ ਕਰ ਰਹੀ ਛੇਵੇਂ ਪੇ ਕਮਿਸ਼ਨ ਦੇ ਨਾਲ।
ਖੁਸ਼ੀ ਦੇ ਵਿੱਚ ਕੋਈ ਧਰਨਾ ਦੇਣ ਨਹੀਂ ਆਉਂਦਾ। ਅੱਜ ਦੇਖੋ, ਸਾਰੇ ਸਕੂਲ ਛੱਡ ਕੇ ਆਏ ਨੇਗੇ ਤੇ ਕਿੰਨਾ ਬੱਚਿਆਂ ਦੇ ਭਵਿੱਖ ਦਾ ਸਵਾਲ ਹੈਗਾ।
ਜਦੋਂ ਸਮਾਜ ਦੇ ਸਿਰਜਕ ਅਧਿਆਪਕ ਵਰਗ ਨੂੰ ਆਪਣੇ ਹੱਕਾਂ ਵਾਸਤੇ ਧਰਨਿਆਂ ਤੇ, ਰੋਸ ਧਰਨਿਆਂ ਤੇ ਬਹਿਣਾ ਪੈ ਜੇ ਤੇ ਲਾਹਨਤ ਇਹੋ ਜਿਹੇ ਜਿਹੜੇ ਸੂਬੇ ਦੀ ਜਿਹੜੀ ਸਿੱਖਿਆ ਨੀਤੀਆਂ ਨੂੰ, ਸਿੱਖਿਆ ਪ੍ਰਣਾਲੀ।
ਇੱਕ ਪਾਸੇ ਲਗਾਤਾਰ ਇਹ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ ਕਿ ਸਿੱਖਿਆ ਦਾ ਮਿਆਰ ਅਸੀਂ ਉੱਚਾ ਚੁੱਕ ਦਿੱਤਾ ਹੈ ਔਰ ਇਹ ਸਭ aam aadmi party ਦੀ ਸਰਕਾਰ ਨੇ ਕੀਤਾ ਹੈ, ਪਰ ਦੂਸਰੀ ਤਰਫ ਇਹ ਤਸਵੀਰਾਂ ਜਿਹੜੀਆਂ ਨੇ, ਇਹ ਸਭ ਬਿਆਨ ਕਰਦੀਆਂ ਆਪਣੇ ਛੋਟੇ-ਛੋਟੇ ਬੱਚੇ ਲਿਆ ਕੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਮੋਹਾਲੀ ਪਹੁੰਚੇ ਔਰ ਆਪਣੇ ਅਧਿਕਾਰ, ਆਪਣੀਆਂ ਮੰਗਾਂ ਮਨਾਉਣ ਆਏ। ਇਹਨਾਂ ਅਧਿਆਪਕਾਂ ਦੇ ਚਿਹਰਿਆਂ ਤੋਂ ਸਭ ਝਲਕਦਾ ਹੈ ਕਿ ਕਿੰਨਾ ਕੁ ਸਿੱਖਿਆ ਦਾ ਮਿਆਰ ਜਿਹੜਾ ਉਹ ਉੱਚਾ ਹੋ ਗਿਆ ਪੰਜਾਬ 'ਚ। ਤਾਂ ਇੱਕ ਪਾਸੇ aam aadmi party ਦਾ ਇਹ ਪਹਿਲਾ ਵਾਅਦਾ ਸੀਗਾ ਔਰ ਦੂਸਰੇ ਪਾਸੇ ਹਸਪਤਾਲਾਂ ਦਾ, ਤਾਂ ਉਸੇ ਦੀ ਸਥਿਤੀ ਜਿਹੜੀ ਉਹ ਵੀ ਲਗਾਤਾਰ ਦਿਖਾਉਂਦੇ ਹਾਂ। ਔਰ ਅੱਜ ਸਿੱਖਿਆ ਦਾ ਮਿਆਰ ਦੇਖੋ, DPI ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਨੇ, ਛੋਟੇ-ਛੋਟੇ ਬੱਚੇ ਲਿਆਣ ਕੇ ਕਿਉਂ ਇੱਥੇ ਖੜੇ ਨੇ, ਕੀ ਕਾਰਨ ਹੈ, ਕਿਹੜੀਆਂ ਮੰਗਾਂ ਨੇ, ਕਿ ਅਜੇ ਤੱਕ ਮਿਆਰ ਉੱਚਾ ਹੋਇਆ ਨਹੀਂ? ਲਗਭਗ 4 ਸਾਲ ਨਿਕਲ ਗਏ ਸਰਕਾਰ ਦੇ। ਤਾਂ ਅਧਿਆਪਕ ਜਿਹੜੇ ਨੇ ਉਹ ਵੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਇਹ ਦੱਸਿਓ ਵੀ ਮੁੱਦਾ ਕੀ ਹੈ, ਪਹਿਲਾਂ ਕਿਉਂ ਇੱਥੇ ਖੜਨਾ ਪਿਆ ਇਸ ਧੁੱਪ ਦੇ ਵਿੱਚ, ਬੱਚੇ ਛੋਟੇ-ਛੋਟੇ ਲਿਆ ਕੇ ਜਿਹੜੇ ਅਧਿਆਪਕਾਂ ਨੇ ਉਹ ਨਾਲ ਖੜੀਆਂ?
ਅਸੀਂ 3704 ਅਧਿਆਪਕ ਯੂਨੀਅਨ, ਜਦੋਂ ਸਾਡੀ ਮਤਲਬ ਕਿ ਭਰਤੀ ਦਾ ਇਸ਼ਤਿਹਾਰ ਆਇਆ ਸੀ, ਉਦੋਂ ਉਹਦੇ 'ਚ ਪੰਜਾਬ ਪੇ ਸਕੇਲ ਦਾ ਜਿਹੜਾ ਲਿਖਿਆ ਗਿਆ ਸੀਗਾ, ਪਰ ਬਾਅਦ ਦੇ ਵਿੱਚ ਇਹਨਾਂ ਨੇ ਉਦੋਂ ਦੀ ਕਾਂਗਰਸ ਸਰਕਾਰ ਨੇ 17/7/20 ਨੂੰ ਇੱਕ ਨਵਾਂ ਸਕੇਲ ਲਾਗੂ ਕਰਤਾ, ਸੈਂਟਰ ਪੇ ਸਕੇਲ, ਜੋ ਕਿ ਨਾ ਪੂਰਾ ਸੈਂਟਰ ਦਾ ਸੀ, ਨਾ ਪੂਰਾ ਪੰਜਾਬ ਸਰਕਾਰ ਦਾ ਸੀਗਾ। ਤਨਖਾਹਾਂ ਸਾਡੀਆਂ ਜਿਹੜੀਆਂ ਘੱਟੋ ਘੱਟ 15-15, 20-20 ਹਜ਼ਾਰ ਰੁਪਏ ਘਟਾ ਤੀਆਂ। ਉਸ ਤੋਂ ਬਾਅਦ ਅਸੀਂ ਹਾਈ ਕੋਰਟ ਦਾ ਸਹਾਰਾ ਲਿਆ, ਹਾਈ ਕੋਰਟ ਦੇ ਵਿੱਚ ਕੇਸ ਲਾਇਆ ਤੇ ਹਾਈ ਕੋਰਟ ਦੇ ਵਿੱਚੋਂ ਕੇਸ ਹੈ ਜਿਹੜਾ ਅਸੀਂ ਜਿੱਤ ਚੁੱਕੇ ਹਾਂ। ਉਸ ਤੋਂ ਬਾਅਦ ਸੁਪਰੀਮ ਕੋਰਟ ਤੋਂ ਵੀ ਜਿੱਤ ਚੁੱਕੇ ਹਾਂ, ਪਰ ਸਰਕਾਰ ਹੈ ਜਿਹੜੀ DPI ਵਿਭਾਗ ਹੈ, ਉਹ ਸਾਡਾ ਕੋਈ ਵੀ ਪੱਤਰ ਜਾਰੀ ਨਹੀਂ ਕਰ ਰਹੀ ਛੇਵੇਂ ਪੇ ਕਮਿਸ਼ਨ ਦੇ ਨਾਲ। ਇੱਕ ਉਹ ਅਧੂਰਾ ਪੱਤਰ ਜਾਰੀ ਕਰ ਦਿੰਦੇ ਨੇ, ਨਾ ਉਹ ਅਗਲੇ ਅਧਿਕਾਰੀਆਂ ਕੋਲੇ ਜਾਂਦਾ ਹੈ, ਉਹਨਾਂ ਨੂੰ ਸਮਝ ਨਹੀਂ ਆਉਂਦੀ। ਸਾਡੀ ਤਨਖਾਹ ਜਿਹੜੀ ਪਹਿਲਾਂ ਜਿਹੜੀ ਸੀਗੀ, ਉਸ ਨਾਲੋਂ ਵੀ ਉਹਨਾਂ ਨੇ ਘਟਾਤੀ।
ਇਹ ਧਰਨਾ ਲਾਉਣਾ ਪਹਿਲੀ ਪ੍ਰਾਇਓਰਟੀ ਸੀਗੀ ਜਾਂ ਇਸ ਤੋਂ ਪਹਿਲਾਂ ਜਿਹੜਾ ਪ੍ਰਸ਼ਾਸਨ ਹੈ ਜਾਂ ਸਿੱਖਿਆ ਮੰਤਰੀ ਜਾਂ ਮੁੱਖ ਮੰਤਰੀ ਤੱਕ ਆਪਣੀ ਆਵਾਜ਼ ਪਹੁੰਚਾਈ ਸੀ?
ਸਰ, ਅਸੀਂ ਪਿਛਲੇ 4 ਸਾਲਾਂ ਤੋਂ ਇਸ ਜਿਹੜਾ ਪੇ ਸਕੇਲ ਦਾ ਮੁੱਦਾ ਹੈ, ਉਹਤੇ ਲੜ ਰਹੇ ਹਾਂ।
ਤਾਂ 1 ਸਤੰਬਰ ਨੂੰ ਸਾਡਾ ਵੱਡਾ ਐਕਸ਼ਨ ਸੀਗਾ ਤੇ 1 ਸਤੰਬਰ ਨੂੰ ਸਾਡੀ ਮੀਟਿੰਗ ਹੋਈ ਸੀ DPI ਨਾਲ, ਤਾਂ ਇਹਨਾਂ ਨੇ ਸਾਨੂੰ ਉਹਦਾ ਵਿਸ਼ਵਾਸ ਦਿਵਾਇਆ ਸੀਗਾ ਵੀ ਅਸੀਂ ਤੁਹਾਡਾ ਪੱਤਰ ਜਾਰੀ ਕਰ ਦਿਆਂਗੇ। ਉਸ ਤੋਂ ਬਾਅਦ ਅਸੀਂ ਜਦੋਂ ਬਾਹਰ ਆਏ ਤਾਂ ਸਾਨੂੰ ਉਹ ਜਿਹੜੀ ਮੀਟਿੰਗ ਸੀ ਉਹ ਲਾਰਾ ਸਾਬਤ ਹੋਈ। ਤਾਂ ਪਿਛਲੇ 24 ਦਿਨਾਂ ਤੋਂ ਅਸੀਂ ਇੱਥੇ ਪੱਕੇ ਬੈਠੇ ਹਾਂ ਜੀ, ਤੇ ਸਾਰੇ ਟੀਚਰ ਜਿਹੜੇ ਨੇਗੇ ਬੜੀ ਦੂਰੋਂ ਜਿਹੜੇ ਇੱਥੇ ਆਉਂਦੇ ਨੇ ਤੇ ਬੜਾ ਉਹਨਾਂ ਨੂੰ ਔਖਾ ਲੱਗਦਾ ਹੈ, ਤੇ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਉਹ ਸਾਰੀਆਂ ਲਾਰੇ ਸਾਬਤ ਹੋਈਆਂ ਇਹਨਾਂ ਦੀਆਂ।
ਜੀ, ਜਿਵੇਂ ਹੁਣ ਧਰਨਾ ਅੱਜ ਐਡੇ ਵੱਡੇ ਪੱਧਰ ਦਿੱਤਾ, ਬਾਹਰੋਂ ਬਾਹਰੋਂ ਅਧਿਆਪਕ ਆਏ ਦੂਰ ਦੂਰ ਤੋਂ, ਤੁਹਾਨੂੰ ਲੱਗਦਾ ਵੀ ਇਸ ਤੋਂ ਬਾਅਦ ਕੋਈ ਹੱਲ ਹੋ ਸਕਦਾ ਹੈ, ਕਿਸੇ ਤਰੀਕੇ ਦੀ ਮੀਟਿੰਗ ਜਾਂ ਫਿਰ ਅੱਗੇ ਦਾ ਐਕਸ਼ਨ ਜਿਹੜਾ ਉਹ ਉਲੀਕਿਆ?
ਦੇਖੋ ਜੀ, ਇਹ ਤਾਂ ਅਧਿਕਾਰੀਆਂ ਨੂੰ ਪਤਾ ਵੀ ਹੱਲ ਕਰਨਗੇ ਜਾਂ ਨਾ, ਤੇ ਸਾਡਾ ਧਰਨਾ ਜਾਰੀ ਰਹੂਗਾ, ਕਰੋ ਜਾਂ ਮਰੋ ਵਾਲੀ ਸਥਿਤੀ ਆ ਸਾਡੀ ਹੁਣ। ਤੇ ਅਸੀਂ ਐਜੀਟੇਸ਼ਨ ਉਦੋਂ ਤੱਕ ਕਰਦੇ ਰਵਾਂਗੇ ਜਦੋਂ ਤੱਕ ਸਾਡਾ ਹੱਲ ਨਹੀਂ ਕਰਦੇ ਹੈਗੇ। ਅਸੀਂ ਇੱਕ ਇਹ ਵੀ ਹੈ ਨਾ, ਅਸੀਂ ਕੋਈ ਨਜਾਇਜ਼ ਨਹੀਂ ਮੰਗ ਰਹੇ ਹੈਗੇ। ਅਸੀਂ ਸੁਪਰੀਮ ਕੋਰਟ, ਹਾਈ ਕੋਰਟ ਦਾ ਜੋ ਫੈਸਲਾ ਗਾ ਕੀਤਾ ਹੋਇਆ, ਜੋ ਪੇ ਫਿਕਸੇਸ਼ਨ ਆ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਜਮ੍ਹਾਂ ਕਰਵਾਈਆਂ ਨੇ, ਅਸੀਂ ਉਹ ਹੀ ਕਹਿ ਰਹੇ ਹਾਂ ਵੀ ਉਹ ਸਾਨੂੰ ਦੇ ਦਿਓ। ਉਹ ਇਹਨਾਂ ਨੇ 20 ਜ਼ਿਲ੍ਹਿਆਂ ਦੇ ਵਿੱਚ 70% ਯਾਨੀ ਕਿ ਪਟੀਸ਼ਨਰਾਂ ਨੂੰ ਦੇ ਵੀ ਦਿੱਤੀਆਂ ਸੀਗੀਆਂ, 30% ਪਟੀਸ਼ਨਰਾਂ ਨੂੰ ਨਹੀਂ ਦਿੱਤੀਆਂ। ਤੇ ਜਦੋਂ ਅਸੀਂ ਮਾਨਸਾ, ਬਰਨਾਲਾ, ਸੰਗਰੂਰ ਵਾਲੇ ਅਸੀਂ DO ਕੋਲੇ ਗਏ ਵੀ ਜਦੋਂ ਦੂਸਰੇ ਜ਼ਿਲ੍ਹਿਆਂ ਨੇ ਦੇਤੀਆਂ ਵੀ ਤੁਸੀਂ ਕਿਉਂ ਨਹੀਂ ਦੇ ਰਹੇ ਹੈਗੇ, ਤਾਂ ਉਹਨਾਂ ਨੇ ਕਹਿਤਾ ਵੀ ਸਾਨੂੰ ਤਾਂ ਹਲੇ ਇਹਦਾ ਪੱਤਰ ਦੀ ਸਮਝ ਨਹੀਂ ਆ ਰਹੀ ਹੈਗੀ। ਤੇ ਅਸੀਂ ਉਹਨਾਂ ਨੇ ਇਹ ਵੀ ਕਿਹਾ ਵੀ 20 ਜ਼ਿਲ੍ਹਿਆਂ ਨੂੰ ਸਮਝ ਕਿਵੇਂ ਆ ਗਈ, 20 ਜ਼ਿਲ੍ਹਿਆਂ ਦੇ DDO ਨੂੰ ਵੀ ਸਮਝ ਕਿਵੇਂ ਆ ਗਈ ਵੀ ਅੱਛਾ ਵੀ ਤੁਹਾਨੂੰ ਨਹੀਂ ਆਈ ਹੈਗੀ ਹੈ ਨਾ, ਤੇ ਤੁਸੀਂ ਉਹਨਾਂ ਨਾਲ ਗੱਲ ਕਰ ਲਓ। ਤੇ ਉਦੋਂ ਬਾਅਦ ਉਹਨਾਂ ਨੇ ਡਿਪਾਰਟਮੈਂਟ ਦੀ ਕਹਿੰਦੇ ਕਲੈਰੀਫਿਕੇਸ਼ਨ ਲੈਣੀ ਆ, ਇੱਥੋਂ ਤੱਕ ਗੱਲ ਆ ਗਈ। ਜਦੋਂ ਸਾਰੀਆਂ ਸਾਡੀਆਂ ਪਾਣੀ ਸਿਰ ਉੱਤੋਂ ਨਹੀਂ ਟੱਪ ਗਿਆ, ਅਸੀਂ ਉਦੋਂ ਧਰਨੇ ਵਾਸਤੇ ਮਜਬੂਰ ਹੋਏ ਹਾਂ। ਉਹ ਕੋਈ ਖੁਸ਼ੀ ਦੇ ਵਿੱਚ ਕੋਈ ਧਰਨਾ ਦੇਣ ਨਹੀਂ ਆਉਂਦਾ। ਅੱਜ ਦੇਖੋ ਸਾਰੇ ਸਕੂਲ ਛੱਡ ਕੇ ਆਏ ਨੇਗੇ ਤੇ ਕਿੰਨਾ ਬੱਚਿਆਂ ਦੇ ਭਵਿੱਖ ਦਾ ਸਵਾਲ ਹੈਗਾ, ਤੇ ਸਾਨੂੰ ਬਹੁਤ ਉਹ ਹੋ ਰਿਹਾ ਹੈਗਾ ਵੀ ਯਾਨੀ ਕਿ ਜਿਹੜੇ ਬੱਚੇ ਨੂੰ ਅਸੀਂ ਅੱਜ ਪੜ੍ਹਾਉਣਾ ਸੀਗਾ ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਆ। ਤੇ ਸਾਰੇ ਸਾਥੀਆਂ ਦੇ ਵਿੱਚ ਇੰਨਾ ਗੁੱਸਾ ਹੈਗਾ, 3704 ਅੱਜ ਸਾਰਾ ਹੀ ਆਇਆ ਹੋਇਆ ਹੈਗਾ ਲਗਭਗ। ਤੇ ਇਹ ਅਧਿਕਾਰੀਆਂ ਨੂੰ ਹੱਲ ਕਰਨਾ ਚਾਹੀਦਾ ਹੈਗਾ ਜੀ। ਇਹ ਸਾਰਾ ਇਹਨਾਂ ਦੀ ਸਾਰੇ ਦੀ ਗੱਲ ਆ ਗਈ, ਤੇ ਹੁਣ ਇਹੀ ਦੱਸ ਸਕਦੇ ਹੈਗੇ ਵੀ ਹੱਲ ਕਿਉਂ ਨਹੀਂ ਕਰ ਰਹੇ।
ਬਿਲਕੁਲ, ਤਾਂ ਕਿੰਨੇ ਕੁ ਅਧਿਆਪਕ ਜਿਹੜੇ ਨੇ ਔਰ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚੋਂ ਤੁਸੀਂ ਅੱਜ ਇੱਥੇ ਪਹੁੰਚੇ?
ਸਰ, ਆਲਮੋਸਟ 23 ਦੇ 23 ਜ਼ਿਲ੍ਹੇ ਸਾਡੇ ਇੱਥੇ ਪਹੁੰਚੇ ਹੋਏ ਨੇ। ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਦੋ ਦੋ ਗੱਡੀਆਂ ਤੇ ਅਧਿਆਪਕ ਆਏ ਨੇ, ਦੋ ਦੋ ਬੱਸਾਂ ਭਰ ਕੇ ਆਈਆਂ ਨੇ। ਤੇ ਤੁਹਾਡੇ ਸਾਹਮਣੇ ਹੈ ਜੀ, ਗਿਣਤੀ ਘੱਟੋ ਘੱਟ 3000 ਦੇ ਕਰੀਬ ਹੈ ਸਾਰੇ ਅਧਿਆਪਕਾਂ ਦੀ। ਤੇ ਆਸ ਕਰਦੇ ਹਾਂ ਡਿਪਾਰਟਮੈਂਟ ਤੋਂ ਵੀ ਕੋਈ ਵਧੀਆ ਪੱਤਰ, ਸਹੀ ਪੱਤਰ ਜਾਰੀ ਕਰਨ, ਜਿਹਦੇ ਨਾਲ ਇੱਕ ਕੀ ਹੈ ਡਿਪਾਰਟਮੈਂਟ ਨੂੰ ਐਟਲੀਸਟ ਇਹ ਤਾਂ ਕਲੈਰੀਫਾਈ ਹੋਵੇ ਕਿ ਇਹਨਾਂ ਦੇ ਉੱਪਰ ਪੇ ਸਕੇਲ ਕਿਹੜਾ ਲਾਉਣਾ। ਇਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਵੀ ਪੇ ਸਕੇਲ ਕਿਹੜਾ ਲੱਗੂਗਾ, ਅਸੀਂ ਲੈਟਰ ਜਾਰੀ ਕਿਵੇਂ ਕਰਨਾ। ਸਿਰਫ ਇੱਕ ਮਿਊਜ਼ੀਕਲ ਚੇਅਰ ਵਾਂਗੇ ਖੇਡੀ ਜਾ ਰਿਹਾ, ਇੱਕ ਦੀ ਟੋਪੀ ਦੂਸਰੇ ਤੇ, ਦੂਸਰੇ ਤੀਸਰੇ ਤੇ। ਇਸ ਤਰ੍ਹਾਂ ਉਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਰੀਏ।
ਬਿਲਕੁਲ ਬਿਲਕੁਲ। ਰਘਵੀਰ, ਲੁਧਿਆਣੇ ਵੀ ਸਾਥ ਦਿੱਤਾ ਸੀਗਾ, ਅੱਜ ਫਿਰ ਮੋਹਾਲੀ ਵੀ ਪਹੁੰਚੇ ਹੋ। ਇੱਕ ਪਾਸੇ ਜੋ ਸਥਿਤੀ ਦੇਖਿਆ ਵੀ ਬੱਚਿਆਂ, ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਅਧਿਆਪਕਾਂ ਪਹੁੰਚੀਆਂ ਨੇ, ਪਰ ਸਰਕਾਰ ਦੇ ਕੰਨ ਤੇ ਜੂੰ ਸਰਕ ਨਹੀਂ ਰਹੀ। ਹਾਲਾਤ ਕੀ ਲੱਗਦੇ ਨੇ, ਕਿਸ ਸਥਿਤੀ ਨਾਲ ਇਹ ਹੱਲ ਹੋ ਸਕਦਾ?
ਜਦੋਂ ਸਮਾਜ ਦੇ ਸਿਰਜਕ ਅਧਿਆਪਕ ਵਰਗ ਨੂੰ ਆਪਣੇ ਹੱਕਾਂ ਵਾਸਤੇ ਧਰਨਿਆਂ ਤੇ ਰੋਸ ਧਰਨਿਆਂ ਤੇ ਬਹਿਣਾ ਪੈ ਜੇ ਤੇ ਲਾਹਨਤ ਇਹੋ ਜਿਹੇ ਜਿਹੜੇ ਸੂਬੇ ਦੀ ਜਿਹੜੀ ਸਿੱਖਿਆ ਨੀਤੀਆਂ ਨੂੰ, ਸਿੱਖਿਆ ਪ੍ਰਣਾਲੀ ਨੂੰ। ਬੜੇ ਵੱਡੇ ਵੱਡੇ ਦਾਅਵੇ ਕਰਦੇ ਤੇ ਗਰੰਟੀਆਂ ਦਿੰਦੇ ਸੀ ਸਾਡੇ ਮੁੱਖ ਮੰਤਰੀ ਸਾਹਿਬ। ਅੱਜ ਸਾਡੇ ਮੁੱਖ ਮੰਤਰੀ ਸਾਹਿਬ ਕੋਲ ਇੱਥੇ 100 ਕਰੋੜ ਦਾ ਆਲੀਸ਼ਾਨ ਬੰਗਲਾ ਬਣਾਉਣ ਵਾਸਤੇ ਕੇਜਰੀਵਾਲ ਨੂੰ ਦੇਣ ਨੂੰ ਪੈਸਾ ਹੈਗਾ। ਅੱਜ ਦਿੱਲੀ ਦੇ ਵੱਡੇ ਵੱਡੇ ਜਿਹੜੇ ਲਿਆ ਕੇ ਇੱਥੇ ਪੰਜਾਬ ਦੇ ਡਿਕਟੇਟਰ ਲਾਤੇ, ਉਹਨਾਂ ਨੂੰ ਕਰੋੜਾਂ ਰੁਪਈਆ ਦੇਣ ਵਾਸਤੇ ਹੈਗਾ, 12,000 ਕਰੋੜ ਰੁਪਈਆ ਉਹਦੀ ਐਡਵਰਟਾਈਜ਼ਮੈਂਟ ਤੇ ਖਰਚ ਕਰਨ ਵਾਸਤੇ ਹੈਗਾ। ਪਰ ਜਿਹੜੇ ਸਾਰਾ ਦਿਨ ਉੱਥੇ ਜਾ ਕੇ ਨਾਲੇ ਤਾਂ ਬੱਚਿਆਂ ਦਾ ਭਵਿੱਖ ਬਣਾਉਂਦੇ ਆ, ਨਾਲੇ ਜਿਹੜੇ ਸਭ ਤੋਂ ਵੱਧ ਡਿਊਟੀ ਕਰਦੇ, ਚਾਹੇ ਉਹ ਚੋਣਾਂ ਆ ਜਾਣ, ਚਾਹੇ ਹੜ੍ਹ ਪੀੜਤਾਂ ਦਾ ਜੋ ਵੀ ਮੁਆਵਜ਼ੇ ਦਾ ਵੇਰਵਾ ਲੈਣ ਇਕੱਠਾ ਕਰਨ ਜਾਣਾ, ਜਿਹੜਾ ਟੀਚਰ ਵਰਗ ਹੈ, ਜਿਹੜਾ ਅਸਲ ਸਮਾਜ ਦਾ ਸਿਰਜਕ ਹੈ, ਜਦੋਂ ਉਹਨਾਂ ਦੇ ਹੱਕਾਂ ਨੂੰ ਦਬਾਇਆ ਜਾਵੇ ਤੇ ਇਹੋ ਜਿਹੇ ਧਰਨਿਆਂ ਦੇ ਵਿੱਚ ਸਾਡਾ ਫਰਜ਼ ਵੀ ਬਣਦਾ, ਮੇਰੀ ਮਰਿਆਦਾ ਵੀ ਬਣਦੀ ਹੈ, ਕਿਉਂਕਿ ਅਧਿਆਪਕ ਵਰਗ ਹੈ ਜਿਹੜਾ, ਇਹਨੇ ਦੇਸ਼ ਦਾ ਸੰਵਿਧਾਨ ਲਿਖਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ। ਅੱਜ ਜਿਹੜੇ ਵੱਡੇ ਵੱਡੇ ਦਫ਼ਤਰਾਂ ਦੇ ਵਿੱਚ ਬਹਿ ਕੇ ਮੀਟਿੰਗਾਂ ਹੋ ਰਹੀਆਂ, ਜੇ ਇਹ ਇੰਜੀਨੀਅਰ ਦੇ ਪਿੱਛੇ ਜੇ ਕੋਈ ਦੇਣ ਹੈ ਤੇ ਟੀਚਰ ਵਰਗ ਦੀ ਦੇਣ ਹੈ। ਜੇ ਅੱਜ ਤੁਸੀਂ ਮੀਡੀਆ ਕਰਮੀ ਹੋ, ਤੁਹਾਡਾ ਵੀ ਕੋਈ ਗੁਰੂ ਹੈ, ਮੇਰਾ ਵੀ ਕੋਈ ਗੁਰੂ ਹੈ। ਗੁਰੂ ਬਿਨਾਂ ਗਿਆਨ ਨਹੀਂ, ਗਿਆਨ ਬਿਨਾਂ ਜਿਹੜਾ ਰਾਹ ਨਹੀਂ ਤੇ ਰਾਹ ਬਿਨਾਂ ਜ਼ਿੰਦਗੀ ਨਹੀਂ। ਰਾਹ ਦਸੇਰਾ ਕੌਣ ਹੈ? ਅਧਿਆਪਕ ਵਰਗ। ਤੇ ਜੇ ਅਧਿਆਪਕ ਵਰਗ ਦੇ ਹੱਕਾਂ ਨੂੰ ਦਬਾਇਆ ਜਾਊਗਾ ਤੇ ਸਾਡਾ ਫਰਜ਼ ਬਣਦਾ ਸੀ ਆ ਕੇ ਨਾਲ ਖੜੇ।
ਬਿਲਕੁਲ, ਅਧਿਆਪਕ ਵਰਗ ਦਾ ਜਿਹੜਾ ਯੋਗਦਾਨ ਅਸੀਂ ਨਹੀਂ ਭੁੱਲ ਸਕਦੇ। ਪਰ ਤੁਸੀਂ ਕਿੱਥੋਂ ਆਏ ਹੋ ਔਰ ਜੋ ਸਥਿਤੀ ਬਣਦੀ ਹੈ, ਤੁਹਾਨੂੰ ਲੱਗਦਾ ਵੀ ਹੁਣ ਮੀਟਿੰਗ ਅੰਦਰ ਹੋ ਚੁੱਕੀ ਹੈ, ਮੀਟਿੰਗ ਤੋਂ ਬਾਅਦ ਕੀ ਹੱਲ ਨਿਕਲਿਆ ਜਾਂ ਫਿਰ ਅੱਗੇ ਸੰਘਰਸ਼ ਨੂੰ ਵਧਾਉਣਾ, ਚੰਡੀਗੜ੍ਹ ਵੱਲ ਕੂਚ ਕਰਨਾ ਜਾਂ ਕੀ ਪਲੈਨਿੰਗ ਹੈ?
ਸਰ, ਸਾਡੀਆਂ ਪਹਿਲਾਂ ਵੀ ਬਹੁਤ ਮੀਟਿੰਗਾਂ ਹੋ ਚੁੱਕੀਆਂ ਨੇ ਤੇ 1 ਤਰੀਕ ਤੋਂ ਅਸੀਂ ਇੱਥੇ ਪੱਕਾ ਧਰਨਾ ਇਹੀ ਸੋਚ ਕੇ ਲਾਇਆ ਸੀ ਕਿ ਜਿੰਨਾ ਟਾਈਮ ਸਾਨੂੰ 6ਵੇਂ ਪੇ ਸਕੇਲ ਦੇ ਅਕੋਰਡਿੰਗ ਨਹੀਂ ਇਹ ਦਿੰਦੇ ਤਾਂ ਓਨਾ ਟਾਈਮ ਅਸੀਂ ਇੱਥੋਂ ਨਹੀਂ ਚੱਕਾਂਗੇ। ਤੇ ਇਦਾਂ ਦੀਆਂ ਮੀਟਿੰਗਾਂ ਸਰ ਅਸੀਂ ਬਹੁਤ ਵਾਰ ਦੇਖ ਚੁੱਕੇ ਹਾਂ, ਇਹ ਪਹਿਲੀ ਵਾਰ ਨਹੀਂ ਹੈ। ਪਰ ਇਹਨਾਂ ਦਾ ਕੀ ਆ ਸਰ, ਇਹਨਾਂ ਦਾ ਟਾਲ ਮਟੋਲੀ ਵਾਲਾ ਕੰਮ ਆ। ਕੀ ਆ ਹੁਣ ਕਿਸੇ ਜਗ੍ਹਾ ਤੇ ਦੇਖੋ, ਕਈ ਕਿਸੇ ਜਗ੍ਹਾ ਤੇ DDO ਇਹ ਪੱਕਾ ਸਰ ਲੈਟਰ ਨਹੀਂ ਕੱਢ ਰਹੇ ਕਿ ਇਹਨਾਂ ਨੂੰ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ 46,800 ਬੇਸਿਕ ਪੇ ਦੇ ਹਿਸਾਬ ਨਾਲ ਇਹਨਾਂ ਨੂੰ ਬਣਦੀ ਤਨਖਾਹ ਬਣਾਈ ਜਾਵੇ। ਹੁਣ ਸਾਡੇ ਦੇਖੋ ਜਿੰਨੇ ਜ਼ਿਲ੍ਹੇ ਆ, 23 ਜ਼ਿਲ੍ਹਿਆਂ ਦੇ ਵਿੱਚੋਂ 20 ਜ਼ਿਲ੍ਹਿਆਂ ਦੇ ਅੰਦਰ ਜੇ ਤਨਖਾਹ ਪੈ ਚੁੱਕੀ ਆ ਤਾਂ 3 ਜ਼ਿਲ੍ਹਿਆਂ ਨੂੰ ਮੈਨੂੰ ਨਹੀਂ ਸਮਝ ਆਉਂਦੀ ਵੀ ਕਿਉਂ ਨਹੀਂ ਇਹਨਾਂ ਨੂੰ ਸਮਝ ਆ ਰਹੀ। ਤੇ ਜਿੱਥੋਂ ਤੱਕ ਇਹਨਾਂ ਦਾ ਕੀ ਆ ਟਾਲ ਮਟੋਲ ਵਾਲਾ ਕੰਮ, ਇਹ ਇੱਦਾਂ ਵਾ ਸਰ, ਇਹ ਨਾ ਅੱਗੇ ਦੇ ਅੱਗੇ ਭੇਜਦੇ ਆ ਕਿ ਉੱਪਰ ਭੇਜੀ ਹੋਈ ਆ, ਫਾਈਨਾਂਸ ਕੋਲ ਭੇਜੀ ਹੋਈ ਆ। ਹੁਣ ਫਾਈਨਾਂਸ ਵਾਲੇ ਕਹਿ ਦਿੰਦੇ ਆ DPI ਨੇ ਦੇਣਾ ਵਾ, ਤਾਂ ਅੱਗੇ ਦੇ ਅੱਗੇ ਭੇਜ ਰਹੇ ਆ। ਹੁਣ ਕੱਲ੍ਹ ਜਿਵੇਂ ਹਰਜੋਤ ਬੈਂਸ ਜੀ ਨਾਲ ਸਾਡੇ ਜਿਹੜੇ ਪ੍ਰਧਾਨ, ਸਾਡੀ 3704 ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲ ਹੋਈ ਸਰ। ਇਹ ਪਰ ਲਾਗੂ ਜੇ ਇਹਨਾਂ ਨੂੰ ਪਤਾ ਵਾ ਧਰਨਾ ਵੀ ਲੱਗਣਾ ਵਾ, ਹੈ ਨਾ, ਮੀਟਿੰਗਾਂ ਵੀ ਹੋ ਰਹੀਆਂ, ਤਾਂ ਇਹ ਇੱਕ ਪੱਤਰ ਜਾਰੀ ਕਰ ਦੇਣ, ਅਸੀਂ ਇੱਥੋਂ ਚਲੇ ਜਾਵਾਂਗੇ। 24 ਦਿਨ ਹੋ ਗਏ ਆ, ਪਰ ਜਦੋਂ ਅਸੀਂ ਇਹਨਾਂ ਨੂੰ ਧਰਨੇ ਦੀ ਗੱਲ ਕਰਦੇ ਆ, ਇਹਨਾਂ ਨੂੰ ਪਤਾ ਚੱਲਦਾ ਕਿ ਹੁਣ ਪੱਕਾ ਧਰਨਾ ਲਾਉਣਗੇ, ਤਾਂ ਇਹ ਸਾਨੂੰ ਬੁਲਾ ਕੇ ਪੁੱਛਦੇ ਆ ਕਿ ਤੁਹਾਡਾ ਮਸਲਾ ਕੀ ਆ। ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਜੇ ਆਪਾਂ ਇੰਨੇ ਅਹੁਦਿਆਂ ਤੇ ਲੱਗੇ ਹੋਏ ਆ ਤਾਂ ਇਹਨਾਂ ਨੂੰ ਮਸਲੇ ਦਾ ਨਹੀਂ ਪਤਾ, ਹੈ ਨਾ।
ਮਸਲੇ ਦਾ ਨਹੀਂ ਪਤਾ,
ਤਾਂ ਇਹ ਹਜੇ ਤੱਕ ਤਾਂ ਟਾਲ ਮਟੋਲ ਆ। ਤੇ ਪਰ ਜਦੋਂ ਅਸੀਂ ਹੁਣ ਦੇਖੋ ਪਹਿਲਾਂ ਮਨਪ੍ਰੀਤ ਬਾਦਲ ਨੇ ਲਾਇਆ, ਉਹ ਕਹਿੰਦੇ ਵੀ ਖਜ਼ਾਨਾ ਖਾਲੀ ਆ, ਪਰ ਇਹ ਤਾਂ ਕਹਿ ਰਹੇ ਵੀ ਸਾਡਾ ਖਜ਼ਾਨਾ ਬਹੁਤ ਭਰਿਆ ਹੋਇਆ। ਜੇ ਖਜ਼ਾਨਾ ਭਰਿਆ ਹੋਇਆ ਤਾਂ ਤੁਹਾਨੂੰ ਪ੍ਰੋਬਲਮ ਕੀ ਆ, ਹੈ ਨਾ?
ਪਰ ਦਿੰਦੇ ਕੁਛ ਨਹੀਂ।
ਬਸ ਇਹੀ ਸਾਨੂੰ ਸਮਝ ਨਹੀਂ ਆ ਰਹੀ। ਤੇ ਹੁਣ ਪਰ ਇਹ ਹੈ ਵੀ ਸਾਡੀ ਯੂਨੀਅਨ ਦਾ ਇਰਾਦਾ ਪੱਕਾ ਵਾ, ਜਿੰਨਾ ਟਾਈਮ ਸਾਡਾ ਹੱਲ ਨਹੀਂ ਹੁੰਦਾ, ਅਸੀਂ ਇੱਥੋਂ ਨਹੀਂ ਜਾਵਾਂਗੇ।
ਬਿਲਕੁਲ, ਤਾਂ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਆਉਂਦੇ ਹੋ ਨਾਲ, ਤਰਸ ਨਹੀਂ ਆਉਂਦਾ ਉਹਨਾਂ ਦੇ ਉੱਤੇ? ਕੀ ਸਥਿਤੀ?
ਹਾਂਜੀ, ਮੇਰਾ ਖੁਦ ਦਾ ਛੋਟਾ ਹੈ ਬੱਚਾ 10 ਮਹੀਨੇ ਦਾ ਹੈ। ਅਸੀਂ ਇੱਕ ਮਤਲਬ ਸਾਡੀ ਪੱਕੀ ਡਿਊਟੀ ਲੱਗਦੀ ਆ ਵੀ ਇੱਕ ਰਾਤ ਮਤਲਬ ਇੱਥੇ ਰਹਿਣਾ ਪੈਂਦਾ ਹੈ। ਤਾਂ ਘਰ ਦੇ ਮਤਲਬ ਹਾਲਾਤ ਇਦਾਂ ਦੇ ਵੀ ਬੱਚੇ ਨੂੰ ਅਸੀਂ ਇਕੱਲਾ ਨਹੀਂ ਛੱਡ ਕੇ ਆ ਸਕਦੇ ਹੈਗੇ। ਤਾਂ ਮਤਲਬ ਸਾਡੀ ਵੀ ਮਜਬੂਰੀ ਆ ਵੀ ਅਸੀਂ ਇੱਥੇ ਆਉਣਾ ਹੈ, ਸਾਨੂੰ ਵੀ ਆਪਣੇ ਸਕੇਲ ਨੇ ਜਿਹੜੇ ਉਹ ਚਾਹੀਦੇ ਨੇ। ਤਾਂ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜੇ ਸਾਡੇ ਪੇ ਸਕੇਲ ਨੇ ਉਹ ਜਾਰੀ ਕੀਤੇ ਜਾਣ।
ਬਿਲਕੁਲ, ਧੰਨਵਾਦ। ਤਾਂ ਇੱਕ ਵਾਰ ਮੈਂ ਆਪਣੇ ਸਹਿਯੋਗੀ ਸ਼ੇਰ ਸਿੰਘ ਨੂੰ ਕਹਾਂਗਾ ਜ਼ਰੂਰ ਇਹ ਤਸਵੀਰਾਂ, ਕਿਉਂਕਿ ਛੋਟੇ ਛੋਟੇ ਬੱਚੇ ਲਿਆ ਕੇ ਇਹ ਅਧਿਆਪਕ ਜਿਹੜੇ ਨੇ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਪਹੁੰਚੇ ਨੇ ਔਰ ਮਜਬੂਰੀ ਵੀ ਹੈ ਕਿ ਘਰ ਦੇ ਵਿੱਚ ਇਹ ਛੋਟੇ ਛੋਟੇ ਬੱਚੇ ਕਿੰਨਾ ਕੋਲ ਛੱਡ ਕੇ ਆਉਣ। ਤਾਂ ਸਰਕਾਰ ਨੂੰ ਇਹ ਦ੍ਰਿਸ਼ ਜਿਹੜੇ ਨੇ ਸ਼ਾਇਦ ਕਿਤੇ ਨਾ ਕਿਤੇ ਭਾਵੁਕ ਕਰਨ, ਪਰ ਜੋ ਸਥਿਤੀ ਹੈ ਆਪਣੇ ਹੱਕਾਂ ਦੇ ਲਈ, ਆਪਣੀਆਂ ਲੜਾਈਆਂ ਲੜਨ ਦੇ ਲਈ, ਆਪਣੇ ਅਧਿਕਾਰ ਲੈਣ ਦੇ ਲਈ ਤਾਂ ਕਿਸ ਜਗ੍ਹਾ ਤੱਕ ਪਹੁੰਚ ਰਹੇ ਨੇ ਅਧਿਆਪਕ। ਔਰ ਹਾਲਾਂਕਿ ਇਸ ਤਰੀਕੇ ਦੇ ਨਾਲ ਜੇਕਰ ਇਹ ਬੇਵਸੀ ਹੈ ਸਰਕਾਰ ਦੀ, ਤਾਂ ਦੇਖੋ ਹਰੇਕ ਤਰਫ ਮਤਲਬ ਜਿੱਥੋਂ ਤੱਕ ਵੀ ਇਹ ਕੈਮਰੇ ਦੀ ਨਿਗਾਹ ਜਾਂਦੀ ਹੈ ਤਾਂ ਜਿਹੜੇ ਆਪਣੇ ਆ ਮੰਗਾਂ ਮਨਵਾਉਣ ਦੇ ਲਈ ਅਧਿਆਪਕ ਵੱਖ-ਵੱਖ ਜ਼ਿਲ੍ਹਿਆਂ ਤੋਂ ਪਹੁੰਚੇ ਨੇ, ਨਾਲ ਛੋਟੇ-ਛੋਟੇ ਬੱਚੇ ਨੇ, ਕਿਉਂਕਿ ਖਾਸ ਤੌਰ ਦੇ ਉੱਪਰ ਪਰਿਵਾਰ ਛੋਟੇ ਨੇ ਔਰ ਇਹ ਛੋਟੇ-ਛੋਟੇ ਬੱਚੇ ਛੱਡ ਕੇ ਕਿਸ ਕੋਲ ਆਉਣ। ਤਾਂ ਜੇਕਰ ਅਜਿਹੀਆਂ ਤਸਵੀਰਾਂ ਵੀ ਸਰਕਾਰ ਦਾ ਦਿਲ ਨਾ ਪਿਘਲਾ ਸਕਣ ਤਾਂ ਸਿੱਖਿਆ ਦਾ ਮਿਆਰ ਸੱਚੀ ਉੱਚਾ ਹੋ ਗਿਆ। ਤਾਂ ਇਹ ਤਸਵੀਰਾਂ ਜਿਹੜੀਆਂ ਨੇ, ਪਰ ਮੰਗਾਂ ਮੰਨੀਆਂ ਜਾਂਦੀਆਂ ਨੇ ਨਹੀਂ, ਇਹ ਹਾਲਾਂਕਿ ਦੇਖਣਾ ਹੋਵੇਗਾ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.